ਕੀ ਨਾਮ ਹੈ?
ਸਾਂ ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ ਅਤੇ ਮੈਂ ਜੀ ਜਿਹੜਾ ਸੜਕ ਦਾ ਹਾਦਸਾ ਦੋ ਦਿਨ ਪਹਿਲਾਂ ਹੋਇਆ ਅਤੇ ਬੋਲੜ road Sanaur road Sanaur road Bollar Kalan ਹੋਇਆ ਜੀ ਇਹ ਹਾਦਸਾ।
ਕਿੱਥੇ ਹੋਇਆ ਜੀ?
ਅਤੇ ਉਹ ਬੱਚਿਆਂ 'ਚ ਜਿਹੜੀ ਇੱਕ ਬੱਚੀ ਦੀ ਡੈਥ ਹੋ ਗਈ ਹੈ ਅਤੇ ਇੱਕ ਐਡਮਿਟ ਬੱਚੀ ਹੈ ਅਤੇ ਇੱਕ ਬੱਚਾ ਗਾ। ਜਿਹੜੀ ਬੱਚੀ ਐਡਮਿਟ ਹੈ ਮੈਂ ਅਤੇ ਜਿਹੜੀ ਡੈਥ ਹੋ ਗਈ ਉਹਨਾਂ ਦਾ ਭਰਾ ਹਾਂ।
ਕੀ ਨਾਮ ਸੀ ਜਿਹਨਾਂ ਦੀ ਮੌਤ ਹੋਈ ਲੜਕੀ?
ਰਜਨੀ ਸਰ।
ਕਿੰਨੀ ਕੁ ਉਮਰ ਸੀ?
ਸਰ, ਤਕਰੀਬਨ ਤੇਈ ਕੁ ਸਾਲ।
ਉਹਨਾਂ ਦਾ ਕੀ ਨਾਮ ਹੈ ਜੋ ਹਸਪੀਟਲ ਦਾ?
ਨੇਹਾ ਜੀ।
ਤੇ ਲੜਕੇ ਦਾ ਨਾਮ?
ਲੜਕੇ ਨਾਮ ਦਵਿੰਦਰ ਸਿੰਘ।
ਕਿੰਨੀ ਕੁ ਉਮਰ ਹੋਏਗੀ ਉਹਨਾਂ ਦੀ?
ਲੜਕੇ ਦੀ ਉਮਰ ਵੀਹ ਬਾਈ ਸਾਲ ਹੈ ਜੀ ਅਤੇ ਜੋ ਬੱਚੀ ਹੈ ਸਾਡੀ, ਉਹਦੀ ਉਮਰ ਵੀਹ ਸਾਲ ਹੈ ਜੀ।
ਕਿਵੇਂ ਹੋਇਆ ਇਹ ਹਾਦਸਾ?
ਸਰ, ਇਹ ਸੜਕ ਹਾਦਸਾ ਜੀ ਟਰੈਕਟਰ ਪਿੰਡ ਵੱਲੋਂ ਜਾ ਰਿਹਾ ਸੀਗਾ ਅਤੇ ਬੱਚੇ ਸਨੌਰ ਵੱਲੋਂ ਆ ਰਹੇ ਸੀਗੇ। ਟਰੈਕਟਰ ਰੋਂਗ ਸਾਈਡ 'ਚ ਆ ਕੇ ਬੱਚਿਆਂ ਨੂੰ ਮਾਰ ਕੇ ਗਿਆ ਸਾਹਮਣੇ ਤੋਂ।
ਫਿਰ ਉਸ ਤੋਂ ਬਾਅਦ ਕੋਈ ਕਾਰਵਾਈ ਨਹੀਂ ਹੋਈ ਮੌਕੇ 'ਤੇ ਕਿ ਮੌਕੇ 'ਤੇ ਉਹਨਾਂ ਨੂੰ ਇਲਾਜ ਜੇਰੇ ਇਲਾਜ ਲੈ ਕੇ ਜਾਇਆ ਕੋਈ?
ਸਰ, ਕੋਈ ਕਾਰਵਾਈ ਨਹੀਂ ਹੋਈ। ਹਾਂਜੀ।
ਤੇ ਟਰੈਕਟਰ ਟਰੈਲੀ ਵਾਲੇ 'ਤੇ ਕੋਈ ਕਾਰਵਾਈ ਕੀਤੀ ਹੋਈ? ਕਿੱਥੋਂ ਦਾ ਰਹਿਣ ਵਾਲਾ ਸੀ, ਕੁਛ ਪਤਾ ਲੱਗਾ?
ਉਹ ਬੋਲੜ ਕਲਾਂ ਦੇ ਹੀ ਰਹਿਣ ਵਾਲੇ ਨੇ ਜੀ।
ਕੀ ਨਾਮ ਹੈ ਉਹਨਾਂ ਦਾ ਕੁਛ?
ਸਰ, ਵੈਸੇ ਜਸਪਾਲ ਕਹਿੰਦੇ ਆ ਜੀ, ਪੱਕਾ ਨਾਮ ਤਾਂ ਮੈਨੂੰ ਪਤਾ ਹੀ ਨਹੀਂ।
ਮੁ- ਮੁੰਡੇ ਦਾ ਕੀ ਨਾਮ ਹੈ?
ਮੁੰਡੇ ਦਾ ਨਾਮ ਆਕਾਸ਼, ਆਕਾਸ਼ ਹੀ ਕਹਿੰਦੇ ਆ ਪਿੰਡ 'ਚ, ਬਾਕੀ ਪੱਕਾ ਨਾਮ ਮੈਨੂੰ ਪਤਾ ਹੀ ਨਹੀਂ ਹੈਗਾ ਜੀ। ਅਤੇ ਆਕਾਸ਼ ਨਾਮ ਹੈ ਮੁੰਡੇ ਦਾ। ਅਤੇ ਮੁੰਡੇ ਦਾ ਪਹਿਲਾਂ ਵੀ ਅਸੀਂ ਦੇਖਦੇ ਹਾਂ ਜੀ, ਟਰੈਕਟਰ ਬਹੁਤ ਤੇਜ਼ ਚਲਾਉਂਦਾ।
ਫਿਰ ਹੁਣ ਅੱਗੇ ਦੀ ਕਿਆ ਕਾਰਵਾਈ, ਪੁਲਿਸ ਨੇ ਕੁਛ ਕਾਰਵਾਈ ਕੀਤੀ ਨਹੀਂ? ਕੁਛ ਕੋਈ ਅਰੈਸਟ ਕੁਛ?
ਕੁਛ ਕਾਰਵਾਈ ਨਹੀਂ ਕੀਤੀ। ਕੁਛ ਨਹੀਂ ਹੋਇਆ ਜੀ ਹਾਲੇ ਤੱਕ।
ਤੁਸੀਂ ਕੰਟੈਕਟ ਕੀਤਾ ਪੁਲਿਸ ਵਾਲਿਆਂ ਨਾਲ ਦੁਬਾਰੇ?
ਹਾਂਜੀ, ਕੰਟੈਕਟ ਕੀਤਾ ਸੀਗਾ, ਖੁਦ ਮੈਂ ਕੰਟੈਕਟ ਕੀਤਾ ਸੀਗਾ ਸਰਪੰਚ ਸਾਹਿਬ ਤੋਂ ਨੰਬਰ ਲੈ ਕੇ, ਅਤੇ ਮੈਨੂੰ ਕਹਿੰਦਾ ਮੈਂ ਅਰੈਸਟ ਪਾ ਰਿਹਾ, ਉਹਨਾਂ 'ਤੇ ਪਰਚਾ ਹੋ ਗਿਆ ਅਤੇ ਫਿਲਹਾਲ ਮੈਨੂੰ ਨਹੀਂ ਲੱਗਦਾ ਕੁਛ ਹੋਇਆ।
ਤੁਸੀਂ ਕੀ ਕੰਮ ਕਰਦੇ ਹੋ? ਘਰ ਬਾਰ ਸਥਿਤੀ ਕਿਹੋ ਜਿਹੀ ਹੈ?
ਸਰ ਸਰ ਘਰ ਬਾਰ ਤਾਂ ਗਰੀਬੀ ਮਾਹੌਲ 'ਚ ਹੀ ਹੈਗੇ, ਆਟੋ ਚਲਾਉਂਦਾ।
ਉਹ ਕੀ ਕਰਦੇ ਸੀਗੇ ਲੜਕੀ?
ਲੜਕੀ ਬਸ ਜੀ, ਇਹ ਇੱਕ ਸਾਡੇ ਸਾਹਿਬ ਨੇ, ਏ ਐਸ I ਸਾਹਿਬ ਨੇ ਮੌਜੂਦਾ, ਅਤੇ ਉਹ ਉਹਨਾਂ ਦੇ ਘਰ ਕੰਮ ਕਰਦੇ ਸੀ।
ਠੀਕ ਹੈ, ਹੁਣ ਕੀ ਚਾਹੁੰਦੇ ਹੋ, ਕਾਰਵਾਈ ਕਿਹੋ ਜਿਹੀ?
ਅਸੀਂ ਕਾਰਵਾਈ ਚਾਹੁੰਦੇ ਹਾਂ ਜੀ ਕਿ ਬੱਚਿਆਂ ਨੂੰ ਇਨਸਾਫ ਮਿਲੇ।
ਕੋਈ ਦਬਾਅ ਤਾਂ ਨਹੀਂ ਪਾਇਆ ਜਾ ਰਿਹਾ ਫੈਸਲੇ ਵਾਸਤੇ ਕੁਛ?
ਨਹੀਂ, ਸਾਡੇ 'ਤੇ ਤਾਂ ਹਾਲੇ ਤੱਕ ਤਾਂ ਕੋਈ ਦਬਾਅ ਨਹੀਂ ਪਾਇਆ ਨਹੀਂ ਗਿਆ ਹੈਗਾ। ਬਾਕੀ ਕਾਰਵਾਈ ਕਰਾਉਣਾ ਚਾਹੁੰਦੇ ਹਾਂ।
ਕਾਰਵਾਈ ਕਰਨਾ ਚਾਹੁੰਦੇ ਹੋ ਜੀ?
ਜੀ ਸਰ। ਸਰ, ਕੀ ਵੀਹ ਅਪ੍ਰੈਲ ਨੂੰ ਸ਼ਾਮੀ ਕੀ ਘਟਨਾ ਵਾਪਰੀ ਹੈ ਸਰ? ਕਿਵੇਂ, ਕੀ ਜਾਣਕਾਰੀ ਤੁਹਾਡੇ ਕੋਲ ਜੀ?
ਸਾਡੇ ਕੋਲ ਵੀਹ ਤਰੀਕ ਨੂੰ ਰਾਤ ਨੂੰ ਰਜਿੰਦਰਾ ਹਸਪਤਾਲ ਤੋਂ ਟੈਲੀਫੋਨ ਸਾਨੂੰ ਮੌਸੂਲ ਹੋਇਆ ਜੀ ਥਾਣੇ। ਦਲਵੀਰ ਸਿੰਘ, ਦਵਿੰਦਰ ਸਿੰਘ ਪੁੱਤਰ ਰਾਮਪਾਲ ਤੇ ਰਜਨੀ ਪੁੱਤਰੀ ਕਾਕਾ ਸਿੰਘ, ਹੈਨਾ ਨੇਹਾ ਪੁੱਤਰੀ ਕਾਕਾ ਸਿੰਘ, ਇਹ ਦਾਖਲ ਹੋਏ ਸੀ।
ਦੌਰਾਨੇ ਇਲਾਜ ਰਜਨੀ ਦੀ ਮੌਤ ਹੋ ਗਈ। ਦੋਨਾਂ ਦੇ, ਦਵਿੰਦਰ ਸਿੰਘ ਤੇ ਨੇਹਾ ਦੇ ਸੱਟਾਂ ਲੱਗੀਆਂ ਸੀ, ਜਿਸ ਤੇ ਅਸੀਂ ਇੱਕੀ ਚਾਰ ਨੂੰ ਨੇਹਾ ਦੇ ਬਿਆਨ ਤੇ ਸਟੇਟਮੈਂਟ ਲੈ ਕੇ ਅਸੀਂ ਅ, ਮੁਕੱਦਮਾ ਦਰਜ ਕੀਤਾ ਬਰਖਲਾਫ ਆਕਾਸ਼ਦੀਪ ਸਿੰਘ ਪੁੱਤਰ ਜਸਪਾਲ ਸਿੰਘ, ਵਾਸੀ ਪਿੰਡ ਬੋਲੜ ਕਲਾਂ, ਇਹਦੇ ਖਿਲਾਫ ਮੁਕੱਦਮਾ ਦਰਜ ਕੀਤਾ। ਇਹਨੇ ਇਹ ਟਰੈਕਟਰ ਚਲਾ ਰਿਹਾ ਸੀ, ਸੋਨਾਲੀਕਾ ਟਰੈਕਟਰ ਸੀ।
ਇਹ ਸਰ ਕਿੱਧਰੋਂ ਜਾ ਰਿਹਾ ਸੀ ਤੇ ਅ, ਰਜਨੀ ਕਿੱਧਰੋਂ ਆ ਰਹੀ ਸੀ?
ਇਹ ਰਜਨੀ ਸਨੌਰ ਤੋਂ ਆਪਣੇ ਘਰ ਨੂੰ ਜਾ ਰਹੀ ਸੀ।
ਜੀ।
ਇਹ ਆਪਣੇ ਪਿੰਡ ਤੋਂ ਨਿਕਲ ਕੇ ਉਰਲੀ ਸਾਈਡ ਤੋਂ ਆ ਰਿਹਾ, ਸਨੌਰ ਕੰਨੀ ਨੂੰ ਆ ਰਿਹਾ ਸੀ ਤੇ ਆਹਮੋ ਸਾਹਮਣੇ ਇਹਨਾਂ ਦੇ ਟੱਕਰ ਹੋ ਗਈ ਮੋਟਰਸਾਈਕਲ ਦੀ। ਜੇ ਟਰਾਲੀ ਦਾ ਟਾਇਰ ਜਿਹੜਾ ਰਜਨੀ ਦੇ ਸਿਰ ਉੱਪਰ ਲੰਘ ਗਿਆ ਸੀ, ਉਹਦੀ ਮੌਤ ਹੋ ਗਈ ਸੀ ਹਸਪਤਾਲ ਜਾ ਕੇ।
ਸਰ, ਦੱਸਿਆ ਜਾ ਰਿਹਾ ਕਿ ਟਰੈਕਟਰ ਦਾ ਕੋਈ ਨੰਬਰ, ਕਾਪੀ, ਕਾਗਜ਼ ਕੁਛ ਨਹੀਂ ਸੀ।
ਨਹੀਂ ਨਹੀਂ, ਟਰੈ- ਟਰੈਕਟਰ ਦਾ ਨੰਬਰ ਨਹੀਂ ਨਾ, ਕੋਈ ਨਹੀਂ ਲਿਖਾਇਆ ਸਾਡੇ ਕੋਲ ਨੰਬਰ।
ਜੀ।
ਹਾਂ, ਸੋਨਾਲੀਕਾ ਟਰੈਕਟਰ ਨਾਲ ਟਰਾਲੀ ਸੀ।
ਸਰ, ਉਹ ਕਾਬੂ ਕੀਤੇ ਗਏ ਨੇ, ਮੌਕੇ ਤੇ ਜ਼ਬਤ ਕੀਤਾ ਕੋਈ?
ਨਹੀਂ ਨਹੀਂ, ਮੌਕੇ ਤੇ ਨਹੀਂ ਮਿਲੇ ਹੈਗੇ।
ਕੋਈ ਦੋਸ਼ੀ ਮੌਕੇ ਤੇ?
ਦੋਸ਼ੀ ਨਹੀਂ ਮੌਕੇ ਤੇ ਮਿਲਿਆ, ਦੋਸ਼ੀ ਨੂੰ ਗ੍ਰਿਫਤਾਰੀ ਕਰਨੀ ਬਾਕੀ ਹੈ।
प्रॉपर्टी बेचने और खरीदने के लिए संपर्क करें फेयर डील प्रॉपर्टीज।